ਜਿੱਥੇ ਕੱਲ੍ਹ ਇੱਕ ਕਿਸਾਨ ਜਿਹੜਾ ਹੈਗਾ ਸੀ, ਉਹਦੀ ਡੈਥ ਹੋ ਗਈ ਸੀ। 1.5 ਕਿੱਲਾ ਪੈਲੀ ਸੀ। ਜਦੋਂ ਜ਼ਮੀਨ ਦੇਖਣ ਗਿਆ, ਜ਼ਮੀਨ ਦੀ ਹਾਲਤ ਦੇਖੀ ਉਹਨੇ ਤੇ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਿਆ ਅਤੇ ਪਰਸੋਂ ਰਾਤ ਉਹਨਾਂ ਦੀ ਡੈਥ ਹੋਈ ਤੇ ਕੱਲ੍ਹ ਸੰਸਕਾਰ ਕੀਤਾ ਗਿਆ। ਸਾਡਾ ਇੱਕ ਗਿਲਾ ਵੀ ਹੈ ਪ੍ਰਸ਼ਾਸਨ ਤਾਈਂ ਕਿ ਕੱਲ੍ਹ ਮੈਂ ਵੀ ਫੋਟੋਆਂ ਡੀਸੀ ਮੈਡਮ ਨੂੰ ਭੇਜੀਆਂ ਸੀ ਔਰ ਹੋਰ ਵੀ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ ਕਿ ਇਹ ਜਿਹੜਾ ਕਿਸਾਨ ਆ, ਕਿਸਾਨ ਦੀ ਜਿਹੜੀ ਡੈਥ ਹੋ ਗਈ ਆ, ਉਹਦਾ ਇੰਨਾ ਨੁਕਸਾਨ ਹੋਇਆ, ਪਰ ਕੋਈ ਵੀ ਸੰਸਕਾਰ ਤੇ ਸਰਕਾਰੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਸ ਤਰ੍ਹਾਂ ਪਤਾ ਹੈ, ਜਿਵੇਂ ਜਿਵੇਂ ਪਾਣੀ ਉਤਰ ਰਿਹਾ ਤੇ ਸਾਡੇ ਕਿਸਾਨਾਂ ਦੀਆਂ, ਪਿੰਡਾਂ ਵਾਲੇ ਲੋਕਾਂ ਦੀਆਂ ਮੁਸੀਬਤਾਂ 'ਚ ਵਾਧਾ ਹੋ ਰਿਹਾ। ਇਸ ਵੇਲੇ ਅੱਜ ਅਸੀਂ ਖੜ੍ਹੇ ਹਾਂ ਜ਼ੀਰਾ ਹਲਕੇ ਦੇ ਪਿੰਡ ਰੋਡੇ ਵਾਲੇ, ਜਿੱਥੇ ਕੱਲ੍ਹ ਇੱਕ ਕਿਸਾਨ ਜਿਹੜਾ ਹੈਗਾ ਸੀ, ਉਹਦੀ ਡੈਥ ਹੋ ਗਈ ਸੀ। 1.5 ਕਿੱਲਾ ਪੈਲੀ ਸੀ। ਜਦੋਂ ਜ਼ਮੀਨ ਦੇਖਣ ਗਿਆ, ਜ਼ਮੀਨ ਦੀ ਹਾਲਤ ਦੇਖੀ ਉਹਨੇ ਤੇ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਿਆ ਅਤੇ ਪਰਸੋਂ ਰਾਤ ਉਹਨਾਂ ਦੀ ਡੈਥ ਹੋਈ ਤੇ ਕੱਲ੍ਹ ਸੰਸਕਾਰ ਕੀਤਾ ਗਿਆ। ਤੇ ਇਸ ਪਰਿਵਾਰ ਵਿੱਚ ਪਹੁੰਚੇ ਹਾਂ ਅਸੀਂ, ਵਿਸ਼ੇਸ਼ ਤੌਰ ਤੇ ਅੱਜ ਧੰਨਵਾਦ ਕਰਦੇ ਹਾਂ। ਮੈਂ ਕੱਲ੍ਹ ਪੋਸਟ ਵੀ ਪਾਈ ਸੀ ਫੇਸਬੁੱਕ ਤੇ ਕਿ ਪਰਿਵਾਰ ਲੋੜਵੰਦ ਆ ਤੇ ਅੱਜ ਸਾਡੇ ਕੋਲੇ ਪਰਿਵਾਰ ਨੂੰ ਵਿੱਤੀ ਸਹਾਇਤਾ ਦੇਣ ਵਾਸਤੇ ਗੂਹਲਾ ਚੀਕਾ, ਜਿਹੜਾ ਪਟਿਆਲੇ ਦੇ ਲਾਗੇ ਆ ਜੀ, ਹਰਿਆਣਾ ਦੇ ਹੱਦ ਤੇ ਪਿੰਡ ਆ ਗੂਹਲਾ ਚੀਕਾ, ਉੱਥੋਂ ਦੀ ਸੰਗਤ ਆਈ ਆ ਸਾਰੀ। ਤੇ ਅਸੀਂ ਇੱਥੇ ਆਉਣ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਲੈ ਕੇ ਇੱਥੇ ਪਹੁੰਚੇ, ਆਪਦੇ ਭੈਣ ਭਰਾਵਾਂ ਦੀ ਬਾਂਹ ਫੜਨ ਵਾਸਤੇ ਸਾਡੇ ਕੋਲ ਆਏ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਆਏ ਆ। ਇਸ ਪਰਿਵਾਰ ਦੀ ਇਹਨਾਂ ਨੇ ਬਾਂਹ ਫੜੀ ਹੈ ਔਰ ਵਿੱਤੀ ਸਹਾਇਤਾ ਜਿਹੜੀ ਇਹ ਦੇ ਕੇ ਜਾ ਰਹੇ ਆ ਪਰਿਵਾਰ ਨੂੰ। ਇਸ ਤੋਂ ਅੱਗੇ ਹੋਰ ਵੀ ਜਿਹੜੇ ਲੋੜਵੰਦ ਪਰਿਵਾਰ ਆ, ਪਾਣੀ ਦੇ ਵਿੱਚ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਇਹ ਘਰ ਘਰ ਜਾ ਕੇ ਆਪਦੇ ਹੱਥੀਂ ਸੇਵਾ ਕਰਨਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਉਹਨਾਂ ਪਰਿਵਾਰਾਂ ਤੱਕ ਹੀ ਲੈ ਕੇ ਜਾਈਏ ਕਿ ਜਿਹੜੇ ਵਾਕਿਆ ਹੀ ਲੋੜਵੰਦ ਆ, ਜਿਨ੍ਹਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੇ ਜਿਹੜੇ ਮੁੜ ਲੀਹਾਂ ਤੇ ਆਉਣਾ ਦੇ ਵਾਸਤੇ ਉਹਨੂੰ ਬਹੁਤ ਟਾਈਮ ਲੱਗੂਗਾ। ਸਾਡਾ ਇੱਕ ਗਿਲਾ ਵੀ ਹੈ ਪ੍ਰਸ਼ਾਸਨ ਤਾਈਂ ਕਿ ਕੱਲ੍ਹ ਮੈਂ ਵੀ ਫੋਟੋਆਂ ਡੀਸੀ ਮੈਡਮ ਨੂੰ ਭੇਜੀਆਂ ਸੀ ਔਰ ਹੋਰ ਵੀ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ ਕਿ ਇਹ ਜਿਹੜਾ ਕਿਸਾਨ ਆ, ਕਿਸਾਨ ਦੀ ਜਿਹੜੀ ਡੈਥ ਹੋ ਗਈ ਆ, ਉਹਦਾ ਇੰਨਾ ਨੁਕਸਾਨ ਹੋਇਆ, ਪਰ ਕੋਈ ਵੀ ਸੰਸਕਾਰ ਤੇ ਸਰਕਾਰੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ। ਤਾਂ ਅਸੀਂ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਉਹ ਵੀ ਇਸ ਪਰਿਵਾਰ ਦੀ ਬਾਂਹ ਫੜਨ, ਆਪਣੇ ਜਿੰਨੀ ਵੀ ਵੱਧ ਤੋਂ ਵੱਧ ਹੋ ਸਕੇ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜਾ ਹੈਗਾ ਜ਼ਮੀਨ ਬਿਲਕੁਲ ਥੋੜ੍ਹੀ ਆ, ਪਰਿਵਾਰ ਦੇ ਹਾਲਤ ਆਪਾਂ ਦੇਖ ਸਕਦੇ ਹਾਂ ਕਿ ਕਿੰਨੀ ਮੰਦੀ ਹਾਲਤ ਆ। ਤੇ ਫਿਰ ਮੈਂ ਇੱਕ ਵਾਰੀ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਹਰਿਆਣਾ ਡਿਸਟ੍ਰਿਕਟ ਕੈਥਲ, ਪਟਿਆਲਾ ਡਿਸਟ੍ਰਿਕਟ ਦੇ ਨਾਲ ਹੀ ਲੱਗਦੀ ਸਰਹੱਦ ਤੇ ਪਿੰਡ ਸੁਲਤਾਨੀਆ ਕਰਤਾਰਪੁਰ ਪਿੰਡ ਵੱਲੋਂ ਬਾਬਾ ਮੱਖਣ ਸ਼ਾਹ ਲੁਬਾਣਾ ਵੈਲਫੇਅਰ ਸੁਸਾਇਟੀ ਦਾ ਸੰਚਾਲਨ ਇਹ ਨਗਰ ਸੁਲਤਾਨੀਆ ਕਰਤਾਰਪੁਰ ਕਰ ਰਿਹਾ ਹੈ।
ਪਤਾ ਲੱਗਣ ਤੇ ਪੰਜਾਬ ਦੇ ਪਿੰਡਾਂ ਦੇ ਬਾਰਡਰ ਦੇ ਲਾਗੇ ਲਾਗੇ ਪਿੰਡਾਂ 'ਚ ਹੜ੍ਹ ਆਏ ਹੋਏ ਆ, ਉਸ ਮਨਸਾ ਨੂੰ ਲੈ ਕੇ ਬਾਬਾ ਮੱਖਣ ਸ਼ਾਹ ਲੁਬਾਣਾ ਵੈਲਫੇਅਰ ਸੁਸਾਇਟੀ ਦੇ ਅਸੀਂ ਨੁਮਾਇੰਦੇ ਪਿੰਡ ਦੇ ਮੌਜੀ ਬਾਨ ਕੁਝ ਵਿਅਕਤੀ ਅਸੀਂ ਇਕੱਠੇ ਹੋ ਕੇ ਸੰਗਤ ਨੇ ਜੋ ਸੇਵਾ ਲਾਈ ਹੈ, ਉਹ ਉਪਰਾਲੇ ਨੂੰ ਲੈ ਕੇ ਅੱਜ ਆ ਕੇ ਦੇਖਿਆ ਕਿ ਇਸ ਨਗਰ ਵਿੱਚ ਅਸੀਂ ਜੀਰੇ ਹਲਕੇ ਦੇ ਵਿੱਚ ਜਿੱਥੇ ਖੜ੍ਹੇ ਹਾਂ, ਇਸ ਟਾਈਮ ਇੱਕ ਕਿਸਾਨ ਦੀ ਜੋ ਡੈਥ ਹੋਈ ਹੈ, ਉਹ ਆਪਾਂ ਵੇਖ ਰਹੇ ਹਾਂ ਕਿ ਇੱਥੇ ਆ ਕੇ ਜੋ ਖੇਤਾਂ ਦੀ ਹਾਲਤ ਪਾਣੀ ਨਾਲ, ਹੜ੍ਹਾਂ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ, ਜਿਹਦੇ ਕਰਕੇ ਕਿਸਾਨ ਦਾ ਫਸਲ ਨਾਲ ਹੀ ਨਾਤਾ ਹੁੰਦਾ ਤੇ ਕਲੇਜਾ ਦਹਿਲਣ ਕਰਕੇ ਉਹਦਾ ਜਿਹੜੀ ਅਚਾਨਕ ਮੌਤ ਹੋ ਜਾਂਦੀ ਹੈ। ਘਰ ਦੀ ਹਾਲਤ ਸਾਨੂੰ ਦੇਖਦੇ ਪਏ ਹਾਂ। ਸੰਗਤ ਵੱਲੋਂ ਜੋ ਸਾਡਾ ਉਪਰਾਲਾ ਹੋਇਆ, ਅਸੀਂ 20,000 ਰੁਪਏ ਦੀ ਸੇਵਾ ਇਸ ਪਰਿਵਾਰ ਨੂੰ ਇਸ ਦੇ ਭੋਗ ਸੈਰੀਮਨੀ 'ਚ ਆਪਣਾ ਹਿੱਸਾ, ਆਪਣੀ ਆਹੂਤੀ ਪਾ ਕੇ ਜਾ ਰਹੇ ਹਾਂ। ਹੋਰ ਸੰਗਤਾਂ ਅੱਗੇ ਵੀ ਬੇਨਤੀ ਹੈ, ਹੋਰ ਸਟੇਟਾਂ ਅੱਗੇ ਵੀ ਬੇਨਤੀ ਹੈ, ਜਿਸ ਤਰ੍ਹਾਂ ਅਸੀਂ ਹਰਿਆਣੇ ਤੋਂ ਜਿੰਨਾ ਕੁ ਅਸੀਂ ਆਪਣੇ ਨਗਰ ਲੈਵਲ ਤੇ ਆਏ ਹਾਂ, ਛੋਟਾ ਮੋਟਾ ਉਪਰਾਲਾ ਜਿੰਨਾ ਵੀ ਕਿਸੇ ਕੋਲ ਹੁੰਦਾ ਉਹ ਆ ਕੇ ਕਰੇ। ਇਹ ਔਖੀ ਘੜੀ ਹੈ, ਇਹਦੇ ਸਾਥ ਦੇਣਾ ਸਾਡਾ ਬਣਦਾ ਹੈ। ਫਿਰ ਵੀ ਸਾਡਾ ਨਾਤਾ ਹਰਿਆਣੇ ਪੰਜਾਬ ਦਾ ਵੱਡੇ ਭਰਾ ਛੋਟੇ ਭਰਾ ਦਾ ਹੈ। ਅਸੀਂ ਬੇਨਤੀ ਕਰਾਂਗੇ ਸੰਗਤਾਂ ਤੋਂ ਵੱਧ ਤੋਂ ਵੱਧ ਜਿੰਨਾ ਵੀ ਕੋਈ ਯੋਗਦਾਨ ਕਰ ਸਕਦਾ ਹੈ, ਵੇਖ ਕੇ ਜਿਸ ਤਰ੍ਹਾਂ ਜਿਨ੍ਹਾਂ ਦੀਆਂ ਜਿਵੇਂ ਪੈਲੀਆਂ ਖਰਾਬ ਹੋਈਆਂ ਨੇ ਜਾਂ ਘਰ ਬੇਘਰ ਹੋ ਗਏ ਨੇ, ਲੋੜ ਮੁਤਾਬਕ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਜਿਹਨੂੰ ਸੇਵਾ ਲੋੜਵੰਦ ਹੈ, ਉਹਦੇ ਹੱਥੀਂ ਜਾ ਕੇ ਸੇਵਾ ਦਿੱਤੀ ਜਾਏ ਤੇ ਉਹ ਜ਼ਿਆਦਾ ਵਧੀਆ ਹੋਵੇਗਾ। ਤੇ ਹਰ ਤਰ੍ਹਾਂ ਦੀਆਂ ਸੁਸਾਇਟੀਆਂ ਕੰਮ ਕਰਦੀਆਂ ਪਈਆਂ, ਆਪਣੇ ਆਪਣੇ ਹਿਸਾਬ ਨਾਲ ਕਰਦੀਆਂ ਪਈਆਂ, ਤੇ ਸਾਨੂੰ ਸੇਵਾ ਕਰਨ ਵਾਲੇ ਸੰਗਤਾਂ ਨੂੰ ਵੀ ਬਿਲਕੁਲ ਹੀ ਮੈਂ ਮੰਨਣਾ ਕਿ ਆਪਣੇ ਹਿਸਾਬ ਨਾਲ ਹੀ ਸੇਵਾ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਵਾਸੀ ਪਿੰਡ ਰੋਡੇ ਜੱਲੇਵਾਲਾ। ਮੇਰੇ ਫਾਦਰ ਦੀ, ਸਰਦਾਰ ਸੁਖਦੇਵ ਸਿੰਘ ਦੀ ਡੈਥ ਤੇ ਮੱਖਣ ਸ਼ਾਹ ਲੁਬਾਣਾ ਵੈਲਫੇਅਰ ਸੁਸਾਇਟੀ ਸੁਲਤਾਨੀਆ ਕਰਤਾਰਾ ਦੀ ਪੂਰੀ ਟੀਮ ਆਈ ਹੈ। ਇਹਨਾਂ ਦਾ ਮੈਂ ਧੰਨਵਾਦ ਕਰਦਾ, ਇਹਨਾਂ ਮੇਰੀ ਮਦਦ ਕੀਤੀ, ਇਸ ਦੁੱਖ ਦੀ ਘੜੀ ਮੇਰੀ ਬਾਂਹ ਫੜੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਘਰ ਦੇ ਬਾਈ ਜੀ ਕੀ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਸਲ ਕਿਸ ਤਰ੍ਹਾਂ ਨੁਕਸਾਨ ਹੋਇਆ ਜਦੋਂ ਹੜ੍ਹ ਆਏ?
ਪਾਣੀ ਦੇ ਨਾਲ ਫਸਲ ਪੂਰੀ ਖਤਮ ਹੋ ਗਈ ਤੇ ਘਰ ਵੀ ਡਿੱਗ ਪਿਆ ਕਈ ਥਾਵਾਂ ਤੋਂ।
ਠੀਕ, ਕਿੰਨੀ ਜ਼ਮੀਨ ਸੀ ਬਾਈ ਜੀ?
1.5 ਕਿੱਲੇ।
1.5 ਕਿੱਲਾ ਜ਼ਮੀਨ ਸੀ।
ਹਾਂਜੀ।
ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਬਾਈ ਜੀ?
ਘਰ ਦੇ ਨਾਜ਼ੁਕ ਹੀ ਆ।
ਨਾਜ਼ੁਕ ਹੈ ਜੀ।
ਹਾਂਜੀ।
ਤੇ ਇਹ ਜ਼ਮੀਨ ਇੱਥੇ ਬਾਈ ਜੀ ਕਿ ਪਾਸੇ ਹੈ ਜੀ?
ਹਾਂ, ਘਰ ਦੇ ਚਾਰ ਚੁਫੇਰੇ।
ਠੀਕ ਹੈ ਜੀ।
ਹਾਂਜੀ।
ਤੇ ਬਜ਼ੁਰਗਾਂ ਦਾ ਜਿਹੜਾ ਮੰਨ ਲਓ ਵੀ ਜਦੋਂ ਹੜ੍ਹ ਆਏ ਤੇ ਫਸਲ ਵੇਖਣ ਗਏ ਜਾਂ ਜੋ ਵੀ ਨੁਕਸਾਨ ਹੋਣ ਦੇ ਕਾਰਨ ਜਿਹੜਾ ਡੈਥ ਹੋ ਗਈ।
ਹਾਂਜੀ।
ਠੀਕ ਹੈ ਜੀ। ਤੇ ਜਿਹੜੀ ਸੰਗਤ ਨੇ ਅੱਜ ਯੋਗਦਾਨ ਪਾਇਆ ਵਿੱਚ ਦੁੱਖ ਸਾਂਝਾ ਕਰਨਾ ਹੈ, ਧੰਨਵਾਦ ਕਰਦੇ ਹੋ ਜੀ।
ਹਾਂਜੀ, ਧੰਨਵਾਦ।
ਠੀਕ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।